ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਰੋਇਲ ਬੰਦਗੀ ਲਾਇਨਜ਼ ਕਲੱਬ ਬੇਗੋਵਾਲ ਵੱਲੋਂ ਲਗਾਤਾਰ ਜਿਹੜੇ ਪ੍ਰੋਜੈਕਟ ਸਾਡੇ ਅੱਜ ਤੋਂ ਇੱਕ ਮਹੀਨਾ ਹੋ ਗਿਆ, ਕੰਟੀਨਿਊ ਰੋਜ਼ ਪ੍ਰੋਜੈਕਟ ਲੱਗਦਾ ਹੈ। ਅੱਜ ਅਸੀਂ ਅਨਾਥ ਆਸ਼ਰਮ ਵਿੱਚ ਗੁਰੂ ਦੀ ਕਿਰਪਾ ਨਾਲ, ਗੁਰੂ ਦੀ ਕਿਰਪਾ ਹੋਣ ਕਰਕੇ ਰੋਇਲ ਬੰਦਗੀ ਉੱਤੇ ਅਸੀਂ ਕਿਹਾ ਆਉਣ ਵਾਲੀ ਸਰਦੀ ਆਉਣ ਵਾਲੀ, ਕੰਬਲ, ਰਾਸ਼ਨ, ਚਾਦਰਾਂ, ਤਰਪਾਲ, ਮੱਛਰਦਾਨੀ, ਸਾਰਾ ਕੁਝ ਗੁਰੂ ਦੀ ਕਿਰਪਾ ਮੁਤਾਬਕ ਹੀ ਸਾਰਾ ਕੁਝ ਇੱਥੇ ਆਏ ਹਾਂ ਕਰਨ ਵਾਸਤੇ। ਵੇਖੋ, ਸਾਡੇ ਵਾਸਤੇ ਇਹ ਚੀਜ਼ ਕੁਛ ਨਹੀਂ, ਪਰ ਜਿੰਨਾ ਮੈਂ ਵੇਖੋ ਨਾ ਸਾਹਮਣੇ ਸਾਡੇ ਜਿਹੜੇ ਬੈਠੇ ਨੇ, ਉਹਨਾਂ ਨੂੰ ਦੇਖ ਕੇ ਵੈਸੇ ਅੱਖਾਂ 'ਚ ਰੋਣਾ ਆਉਂਦਾ ਹੈਗਾ। ਤੇ ਮੈਂ ਤੇ ਤਕਰੀਬਨ ਆਪਣੀ ਕਲੱਬ ਨੂੰ ਤੇ ਡਿਸਟ੍ਰਿਕਟ ਤਿੰਨ ਸੌ ਇੱਕੀ ਡੀ ਨੂੰ ਇਹੋ ਅਪੀਲ ਕਰਦਾ ਕਿ ਵੱਧ ਤੋਂ ਵੱਧ ਜਿੱਥੇ ਜਿੱਥੇ ਵੀ ਆਸ਼ਰਮ ਹੈਗੇ ਨੇ, ਜਿੱਥੇ ਜਿੱਥੇ ਵੀ ਲੋੜਵੰਦ ਹੈਗੇ ਨੇ, ਵੱਧ ਤੋਂ ਵੱਧ ਸੇਵਾ ਕਰਨ ਦੀ ਕੋਸ਼ਿਸ਼ ਕਰੀਏ। ਪਰਮਾਤਮਾ ਕਰੇ ਐਵੇਂ ਸੇਵਾ ਕਰਦੇ ਰਹੀਏ। ਅੱਜ ਅਸੀਂ ਇਸ ਤੋਂ ਪਹਿਲਾਂ ਜਿਹੜੇ ਮੰਡ ਮਿਆਣੀ ਚ ਗੁੱਜਰ ਪਰਿਵਾਰ ਸੀ, ਉਹਨਾਂ ਨੂੰ ਰਾਸ਼ਨ ਦੇ ਕੇ ਆਏ ਹਾਂ। ਸਾਡੀ ਕਲੱਬ ਵੱਲੋਂ ਅੱਜ ਦੋ ਤਿੰਨ ਦਿਨ ਪਹਿਲਾਂ ਇੱਕ ਨਿੱਕੀ ਮਿਆਣੀ ਇੱਕ ਲੜਕੀ ਦਾ ਵਿਆਹ ਸੀ, ਪੱਚੀ ਹਜ਼ਾਰ ਰੁਪਈਆ ਉੱਥੇ ਦਿੱਤਾ, ਪੱਚੀ ਹਜ਼ਾਰ ਹੀ ਇੱਦਾਂ ਅਕਬਰਪੁਰ ਦਿੱਤਾ। ਸਾਡੀ ਕਲੱਬ ਹਮੇਸ਼ਾ ਹੀ ਸੇਵਾ ਲਈ ਤਤਪਰ ਰਹਿੰਦੀ ਹੈ। ਕੰਟੀਨਿਊ ਲਗਾਤਾਰ ਪ੍ਰੋਜੈਕਟ ਚੱਲਦੇ ਰਹਿਣਗੇ। ਹੜ੍ਹ ਪੀੜਤਾਂ ਵਾਸਤੇ ਸਾਡੀ ਹਰ ਅਸੰਭਵ ਕੋਸ਼ਿਸ਼ ਹੈ ਕਿ ਲਾਸਟ ਪੁਆਇੰਟ ਤੱਕ ਜਿੰਨੇ ਸਾਡੇ ਪੰਜਾਬੀ ਵੀਰ ਆਪਣੇ ਘਰਾਂ 'ਚ ਚੰਗੀ ਤਰ੍ਹਾਂ ਵਸ ਨਹੀਂ ਜਾਂਦੇ, ਜਿੰਨ ਤੱਕ ਜ਼ਮੀਨਾਂ ਸਵਾਰੀਆਂ ਨਹੀਂ ਹੁੰਦੀਆਂ, ਕੋਸ਼ਿਸ਼ ਕਰਾਂਗੇ ਆਪਾਂ ਬੀਜ ਦੇਣ ਦੀ ਵੀ ਕੋਸ਼ਿਸ਼ ਕਰਾਂਗੇ, ਆਪਾਂ ਡੀਜ਼ਲ ਦੇਣ ਦੀ ਵੀ ਕੋਸ਼ਿਸ਼ ਕਰਾਂਗੇ। ਜਿੰਨਾ ਜੋਗੀ ਹੈ ਰੋਇਲ ਬੰਦਗੀ ਲਾਇਨਜ਼ ਕਲੱਬ ਹੈ, ਇਹ ਹਮੇਸ਼ਾ ਹੀ ਹਰ ਕੰਮ ਲਈ ਹਮੇਸ਼ਾ ਹੀ ਤਤਪਰ ਰਹਿੰਦੀ ਹੈ। ਅੱਜ ਦੇ ਸਾਰੇ ਪ੍ਰੋਜੈਕਟ ਸਾਡੇ ਰਵਿੰਦਰ ਸਿੰਘ ਜੈਦ ਪ੍ਰਧਾਨ ਦੀ ਹੇਠਾਂ, ਸਤਪਾਲ ਸਿੰਘ ਜੱਬੋ, ਰਾਜ ਬਹਾਦਰ, ਸੁਖਦੇਵ ਰਾਜ ਜੰਗੀ, ਸਰਦਾਰ ਅਮਰੀਕ ਸਿੰਘ ਲਾਂਬਾ ਜੀ, ਪ੍ਰਦੀਪ ਕੁਮਾਰ ਰਾਂਝਾ ਜੀ, ਸਾਰੇ ਹੀ ਲਾਇਨ ਮੈਂਬਰ ਸਾਡੀ ਬਹੁਤ ਮਦਦ ਕਰਦੇ ਨੇ। ਪਰਮਾਤਮਾ ਸਾਨੂੰ ਇਦਾਂ ਹੀ ਸ਼ਕਤੀ ਦੇਵੇ ਕਿ ਅਸੀਂ ਇਹ ਸੇਵਾ ਕਰਦੇ ਰਹੀਏ ਤੇ ਪਰਮਾਤਮਾ ਸਾਡੇ ਹਰ ਮੈਂਬਰ ਨੂੰ ਚੜ੍ਹਦੀ ਕਲਾ 'ਚ ਰੱਖੇ, ਜਿਹੜਾ ਸੇਵਾ ਲਈ ਹਰ ਵੇਲੇ ਤਤਪਰ ਰਹੇ। ਡਿਸਟ੍ਰਿਕਟ 'ਚ ਇੱਕੋ ਹੀ ਇਦਾਂ ਦੀ ਕਲੱਬ ਹੈ ਜਿਹਦੇ ਤੇ ਗੁਰੂ ਦੀ ਇੰਨੀ ਕਿਰਪਾ ਹੈ, ਕੰਟੀਨਿਊ ਲਗਾਤਾਰ ਪ੍ਰੋਜੈਕਟ ਚੱਲ ਰਹੇ ਨੇ। ਪਰਮਾਤਮਾ ਬਸ ਇੰਨੀ ਸਾਡੇ ਤੇ ਕਿਰਪਾ ਬਣਾਈ ਰੱਖੇ ਕਿ ਅਸੀਂ ਸੇਵਾ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੌਸਮ ਚੇਂਜ ਹੋਣ ਵਾਲਾ ਹੈ, ਸਰਦੀ ਆਉਣ ਵਾਲੀ ਹੈ। ਇਹ ਵਿਚਾਰੇ ਮਾਤੜ ਪਰਿਵਾਰ, ਜਿਹੜੇ ਲੋੜਵੰਦ ਪਰਿਵਾਰ, ਜਿਹੜੇ ਬਾਹਰ ਝੌਂਪੜੀਆਂ 'ਚ ਰਹਿੰਦੇ ਨੇ, ਤੇ ਮਨ 'ਚ ਬੜਾ ਇਹਨਾਂ ਨੂੰ ਵੇਖ ਕੇ ਤਰਸ ਵੀ ਆਉਂਦਾ ਹੈ। ਚਲੋ ਅਸੀਂ ਕਰ ਤੇ ਕੋਈ ਖਾਸ ਕੋਈ ਨਹੀਂ ਗੱਲ ਹੈਗੀ, ਪਰ ਜੋ ਅਸੀਂ ਸਾਡਾ ਕਲੱਬ ਕਰ ਸਕਦਾ ਆ ਸਾਰਿਆਂ ਨੂੰ ਸਰਦੀ ਕਰਕੇ ਕੰਬਲ ਦਿੱਤੇ ਨੇ ਸਾਰਿਆਂ ਨੂੰ। ਆਉਣ ਵਾਲੇ ਸਮੇਂ 'ਚ ਤੁਹਾਨੂੰ ਤਾਂ ਰਾਸ਼ਨ ਵੀ ਦੇ ਕੇ ਜਾਵਾਂਗੇ ਸਾਰਿਆਂ ਨੂੰ। ਇਸ ਕਰਕੇ ਪਰਮਾਤਮਾ ਸਾਡੀ ਕਲੱਬ ਨੂੰ ਚੜ੍ਹਦੀ ਕਲਾ 'ਚ ਰੱਖੇ, ਇਦਾਂ ਹੀ ਸੇਵਾ ਕਰਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।